ਜੇਕਰ ਤੁਸੀਂ ਵੀ ਗੁੱਡੀਆਂ ਉਡਾਉਣ ਦੇ ਸ਼ੌਕੀਨ ਹੋ ਤਾਂ ਦੇਖੋ ਇਹ ਖਬਰ। ਹੁਣ ਜੇਕਰ ਤੁਸੀਂ ਗੁੱਡੀਆਂ ਉਡਾਉਣੀਆਂ ਹਨ ਤਾਂ ਉਡਾਓ, ਪਰ ਚਾਈਨਾ ਡੋਰ ਨਾਲ ਨਹੀਂ, ਕਿਉਂਕਿ ਪ੍ਰਸ਼ਾਸਨ ਵੱਲੋਂ ਪੂਰੀ ਸਖਤੀ ਕਰ ਦਿੱਤੀ ਗਈ ਹੈ। ਅੱਜ ਜ਼ਿਲ੍ਹਾ ਤਰਨਤਾਰਨ ਦੇ ਕਸਬਾ ਭਿੱਖੀਵਿੰਡ ਵਿੱਚ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀਆਂ ਵੱਲੋਂ ਚੈਕਿੰਗ ਕੀਤੀ ਗਈ। ਇਸ ਸਮੇਂ SDO ਪਵਨ ਕੁਮਾਰ ਨੇ ਕਿਹਾ ਕਿ ਜੇਕਰ ਕੋਈ ਵੀ ਚਾਈਨਾ ਡੋਰ ਵੇਚਦਾ ਪਾਇਆ ਗਿਆ ਤਾਂ ਉਸ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜੇਕਰ ਤੁਹਾਡੀ ਨਿਗਾਹ ਵਿੱਚ ਅਜਿਹਾ ਸ਼ਖਸ ਕੋਈ ਆਉਂਦਾ ਹੈ ਜੋ ਚਾਈਨਾ ਡੋਰ ਵੇਚਦਾ ਹੈ ਤਾਂ ਸਾਨੂੰ ਸੂਚਿਤ ਕੀਤਾ ਜਾਵੇ। ਹੋਰ ਕੀ ਕਿਹਾ, ਤੁਸੀਂ ਵੀ ਸੁਣੋ। ਭਿੱਖੀਵਿੰਡ ਤੋਂ ਰਣਜੀਤ ਕੁਮਾਰ ਬੱਬੂ ਅਤੇ ਕਵਲ ਬੇਗੇਪੁਰ ਦੀ ਖਾਸ ਰਿਪੋਰਟ।
ਜੀ, ਪੰਜਾਬ ਸਰਕਾਰ ਵੱਲੋਂ ਹੋਈਆਂ ਹਦਾਇਤਾਂ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੂੰ, ਮੈਂ ਪਵਨ ਸ਼ਰਮਾ, SDO, Punjab pollution control board Tarn Taran ਤੋਂ ਹੀ। ਤੇ ਇਹਦੇ ਵਿੱਚ ਅਸੀਂ ਚਾਈਨਾ ਡੋਰ ਦੀ ਚੈਕਿੰਗ ਕਰਨ ਵਾਸਤੇ ਨਗਰ ਪੰਚਾਇਤ ਭਿੱਖੀਵਿੰਡ ਦੇ ਨਾਲ ਆਏ ਹਾਂ ਜੀ। ਤੇ ਜੋ ਸਰਕਾਰ ਦੀਆਂ ਹਦਾਇਤਾਂ ਹੋਈਆਂ ਸੀ ਵੀ ਚਾਈਨਾ ਡੋਰ ਤੇ ਹਰ ਤਰ੍ਹਾਂ ਦਾ ਰੋਕ ਲੱਗਿਆ ਹੋਇਆ ਜੀ, ਉਹਦੇ ਇਸਤੇਮਾਲ ਤੇ ਰੋਕ ਲੱਗਿਆ ਹੋਇਆ, ਵੇਚਣ ਤੇ ਰੋਕ ਲੱਗਿਆ ਹੋਇਆ ਜੀ, ਉਹਨੂੰ ਕੋਈ ਸਟਾਕ ਨਹੀਂ ਕਰ ਸਕਦਾ। ਤੇ ਸਾਡੀ ਕੋਸ਼ਿਸ਼ ਇਹ ਹੈ ਵੀ ਚਾਈਨਾ ਡੋਰ ਤੇ ਪੂਰੀ ਤਰ੍ਹਾਂ ਪਾਬੰਦ ਲਗਾਇਆ ਜਾਵੇ ਜੀ, ਅਤੇ ਇਸ ਤੋਂ ਜਿਹੜਾ ਹੋਣ ਵਾਲਾ ਜਾਨੀ ਮਾਲੀ ਨੁਕਸਾਨ ਹੈ ਜੀ, ਉਸ ਤੋਂ ਬਚਾਅ ਕੀਤਾ ਜਾਵੇ ਜੀ।
ਇਹ ਸਰ, ਚੈਕਿੰਗ ਦੌਰਾਨ ਕੋਈ ਚਾਈਨਾ ਡੋਰ ਮਿਲੀ ਹੈ ਜਾਂ?
ਸਾਨੂੰ ਇਸ ਚੈਕਿੰਗ ਦੌਰਾਨ ਕਿਸੇ ਤਰ੍ਹਾਂ ਦੀ ਕੋਈ ਚਾਈਨਾ ਡੋਰ ਨਹੀਂ ਮਿਲੀ ਜੀ। ਲੋਕ ਸਹਿਯੋਗ ਕਰ ਰਹੇ ਨੇ, ਦੁਕਾਨਦਾਰ ਵੀ ਸਹਿਯੋਗ ਕਰ ਰਹੇ ਨੇ ਸਾਡੇ ਵੱਲੋਂ ਜੀ। ਤੇ ਅਸੀਂ ਆਪਣੇ ਵੱਲੋਂ ਵੀ ਕੋਸ਼ਿਸ਼ ਕਰ ਰਹੇ ਹਾਂ ਜੀ ਵੀ ਇਹ ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ।
ਸਰ, ਕੋਈ ਹੋਰ ਵੀ ਚੈਕਿੰਗ ਕੀਤੀ ਗਈ ਸੀ?
ਇਸ ਤੋਂ ਇਲਾਵਾ ਨਾਲ ਲੱਗਦੇ ਸਿੰਗਲ ਯੂਜ਼ ਪਲਾਸਟਿਕ ਤੇ ਕੈਰੀ ਬੈਗ ਦੀ ਇੰਸਪੈਕਸ਼ਨ, ਆਪਣਾ ਚੈਕਿੰਗ ਕੀਤੀ ਗਈ ਹੈ ਜੀ। ਉਹਦੇ ਵਿੱਚ ਕਾਫੀ ਕੁਆਂਟਿਟੀ ਦੇ ਵਿੱਚ ਪਲਾਸਟਿਕ ਜਿਹੜਾ ਕੈਰੀ ਬੈਗ ਹੈ ਜੀ, ਉਹ ਸਾਡੇ ਵੱਲੋਂ ਸੀਜ਼ ਕੀਤਾ ਗਿਆ ਜੀ ਤੇ ਦੁਕਾਨਦਾਰਾਂ ਨੂੰ ਮੋਟੀਵੇਟ ਕੀਤਾ ਗਿਆ ਹੈ ਤੇ ਦੱਸਿਆ ਗਿਆ ਜੀ ਵੀ ਇਹਦੀ ਜਗ੍ਹਾ ਤੇ ਤੁਸੀਂ ਆਪਣਾ ਕੋਟਨ ਬੈਗ ਜੀ, ਪੇਪਰ ਬੈਗ, ਜੂਟ ਬੈਗ ਦਾ ਇਸਤੇਮਾਲ ਕਰਕੇ ਤੇ ਆਪਣੇ ਆਉਣ ਵਾਲੇ ਭਵਿੱਖ ਨੂੰ ਬਚਾ ਸਕਦੇ ਹੋ ਜੀ।